ਵਾਹਿਗੁਰੂ ਜਿੱਕਾ ਖਾਲਸਾ ਵਾਹਿਗੁਰੂ ਜਿੱਕੀ ਫਤਿਹ ਸਤਗੁਰ ਨਾਨਕ ਪ੍ਰਗਟਿਆ ਮੀਟੀ ਧੁੰਦ ਜਗ ਚਾਨਣਾ ਹੋਆ ਜੋ ਕਾਲ ਸੂਰਜ ਨਿਕਲਿਆ ਤਾਰੇ ਛਪਿਆ ਹਨੇਰ ਭਲੋਆ ਤਿੰਬੇ ਦੀਨ ਕੀ ਕੁੱਲ ਵਿਖੇ ਪ੍ਰਗਟੇ ਨਾਨਕ ਰਾਏ ਸਭ ਸਿੱਖਨ ਕੋ ਸੁਖ ਦੇ ਜਹੰਤਾ ਭਏ ਸਹਾਇ 3 ਦੁਨੀ ਦੇ ਮਾਲਕ ਆਪ ਨਾਰਾਇਣ ਕਲਾ ਧਾਰ ਜਗ ਮੈਂ ਪਰਵਰਿਓ ਰੰਕਾਰਾਕਾਰ ਜੋਤਕ ਮੰਡਲ ਕਰਿਓ ਸਾਹਿਬ ਸਤਿਗੁਰੂ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਪਾਵਨ ਪਵਿੱਤਰ ਪ੍ਰਕਾਸ਼ ਦਿਹਾੜਾ ਸਾਬਜਾਦਾ ਬਾਬਾ ਫਤੇ ਸਿੰਘ ਤਰਨਤਲ ਦੇ ਹੈੱਡਕੁਆਰਟਰ ਗੁਰਦਵਾਰਾ ਸਿੰਘ ਸਭਾ ਚੌਣੀ ਨਿਆਂਗ ਸਿੰਘਾ ਊਨਾ ਰੋਡ ਬਜਵਾੜਾ ਕਲਾ ਵਿਖੇ 5 ਨਵੰਬਰ ਨੂੰ ਬੜੀ ਸ਼ਰਧਾ ਸਤਕਾਰ ਸਹਿਤ ਹਰ ਸਾਲ ਦੀ ਤਰ੍ਹਾਂ ਮਨਾਇਆ ਜਾ ਰਿਹਾ ਹੈ ਸ੍ਰੀ ਸਮੂਹ ਸੰਗਤਾਂ ਦੇ ਇਚਾਨਾ ਵਿੱਚ ਬੇਨਤੀ ਹੈ ਕਿ 5 ਤਰੀਕ ਨੂੰ ਸਾਹਿਬ ਸਤਿਗੁਰੂ ਜਿਦ ਗੁਰੂ ਨਾਨਕ ਦੇਵ ਜੀ ਮਹਾਰਾਜ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਤੇ ਹਮ ਹਮਾ ਕਰਕੇ ਪਹੁੰਚੋ ਸਵੇਰੇ ਅੰਮ੍ਰਿਤ ਵੇਲੇ ਸ੍ਰੀ ਖੰਡ ਜਪ ਸਾਹਿਬ ਜੀ ਦਾ ਭੋਗ ਪਾਇਆ ਜਾਵੇਗਾ 3 ਤਰੀਕ ਨੂੰ ਸ੍ਰੀ ਖੰਡ ਜਪ ਸਾਹਿਬ ਆਰੰਭ ਹੋਣਗੇ 5 ਤਰੀਕ ਨੂੰ ਸਵੇਰੇ 10 ਵਜੇ ਸ੍ਰੀ ਖੰਡ ਪਾਠ ਸਾਹਿਬ ਜੀ ਦੇ ਭੋਗ ਉਪਰੰਤ ਬਾਹਰ ਖੁੱਲੇ ਪੰਡਾਲ ਅੰਦਰ ਦੀਵਾਨ ਸੱਜਣਗੇ ਜਿਵੇਂ ਪੰਜ ਦੇ ਮਹਾਨ ਪਿਜਬਾਨ ਰਾਗੀ ਢਾਡੀ ਜਥੇ ਆਪ ਜੀ ਨੂੰ ਗੁਰ ਇਤਿਹਾਸ ਗੁਰੂ ਕੀ ਬਾਣੀ ਦੁਆਰਾ ਕਥਾ ਕੀਰਤਨ ਦੁਆਰਾ ਨਿਹਾਲ ਕਰਨਗੇ ਸੋ ਸ੍ਰੀਮੋ ਸੰਤਾਂ ਗੁਰੂ ਨਾਨਕ ਸਾਹਿਬ ਮਹਾਰਾਜ ਸਾਹਿਬ ਦੇ ਚਰਨਾਂ ਤੇ ਨਮਸਕਾਰ ਕਰਨ ਵਾਸਤੇ ਗੁਰੂ ਨਾਨਕ ਜੀ ਨੂੰ ਸੋਣਿਆ ਆਪੇਖਿਆ ਸੇ ਫਿਰ ਗਲਬਾਸ ਨਾ ਪਰਿਆਰੇ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਸਾਹਿਬ ਦੇ ਚਰਨਾਂ ਤੇ ਨਮਸਕਾਰ ਕਰਨ ਵਾਸਤੇ ਗੁਰਦਾਰਾ ਸਿੰਘ ਸਭਾ ਊਨਾ ਰੋਡ ਬਜਵਾੜਾ ਕਲਾ ਸ਼ੋਨੀ ਨਿਹੰਗ ਸਿੰਘਾਂ ਅੱਖੇ ਪਹੁੰਚ ਕਰਕੇ ਗੁਰੂ ਸਾਹਿਬ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ ਤੇ ਗੁਰੂ ਸਾਹਿਬ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ